ਤਾਂ ਫਿਰੋਜ਼ਪੁਰ ਮੱਲਾਵਾਲਾ ਰੋਡ ਤੇ ਲਗਾਤਾਰ ਹਾਦਸੇ ਵਾਪਰ ਰਹੇ ਨੇ। ਤੀਜੀ ਘਟਨਾ ਹੁਣ ਪਿੰਡ ਅਟਾਰੀ ਦੇ ਨਜ਼ਦੀਕ ਵਾਪਰੀ ਹੈ, ਜਿੱਥੇ ਕਿ ਇੱਕ ਡਾਕਟਰ ਦੀ ਕਾਰ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਈ। ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਫਿਰੋਜ਼ਪੁਰ ਮੱਲਾਵਾਲਾ ਰੋਡ, ਜੋ ਕਿ ਪਿੰਡ ਅਟਾਰੀ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਣਨ ਵਾਲਾ ਹੈ, ਜਿਸ ਨੂੰ ਲੈ ਕੇ ਕਈ ਵਾਰ ਧਰਨੇ ਵੀ ਲਗਾਏ ਜਾ ਚੁੱਕੇ ਨੇ। ਹਰ ਵਾਰ ਠੇਕੇਦਾਰ ਦਾ ਵਾਅਦਾ ਕਰਕੇ ਕੁੰਭਕਰਨੀ ਨੀਂਦ ਸੋ ਜਾਣਾ ਹੁੰਦਾ ਹੈ, ਜਿਸ ਕਾਰਨ ਲਗਾਤਾਰ ਇਸ ਰੋਡ ਤੇ ਸੜਕੀ ਹਾਦਸੇ ਵਾਪਰ ਰਹੇ ਨੇ। ਉਹਨਾਂ ਕਿਹਾ ਕਿ ਇੰਜ ਜਾਪਦਾ ਹੈ ਕਿ ਸ਼ਾਇਦ ਠੇਕੇਦਾਰ ਪੰਜਾਹ ਮੌਤਾਂ ਦਾ ਅੰਕੜਾ ਪਾਰ ਕਰਨ ਦੀ ਸੋਚ ਰਿਹਾ ਹੈ, ਇਸ ਦੇ ਲਈ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਦੀ ਰਿਪੋਰਟ।
ਇਹ ਮੇਰੇ ਬ੍ਰਦਰ ਲੱਗਦੇ ਆ, ਤਾਏ ਦੇ ਲੜਕੇ ਆ।
ਅੱਛਾ।
ਉਹਨਾਂ ਦਾ ਅੱਗੇ ਲੜਕਾ ਇਹਨਾਂ ਨੂੰ ਸਵੇਰੇ ਛੱਡਣ ਵਾਸਤੇ ਜਾ ਰਿਹਾ ਚੰਡੀਗੜ੍ਹ, ਕੋਈ ਮੀਟਿੰਗ ਹੈਗੀ ਆ।
ਹੂੰ
ਕਰਨਾ ਵੀ ਤੁਹਾਨੂੰ ਅੱਗੇ ਪੈ ਵੀ ਦਿਖਾਈ ਗਈ ਵੀਡੀਓ ਵਿੱਚ, ਜਿਹੜੀ ਪੈ ਦਾ ਕਾਰਨ ਹੈ ਵੀ ਇਹਨਾਂ ਪੈਪ ਅੱਗੋਂ ਸੀਗੀ, ਉਧਰ ਮਿੱਟੀ ਪਈ ਆ।
ਹੂੰ
ਇਹਨਾਂ ਕੋਈ ਵਾਰਨਿੰਗ ਲਾਇਆ ਹੀ ਨਹੀਂ ਹੋਇਆ, ਕੋਈ ਟੇਪ ਵਗੈਰਾ ਲਾਈ ਨਹੀਂ, ਕੋਈ ਗੱਟਿਆਂ ਦੀ ਮਿੱਟੀ ਲਾਈ ਹੁੰਦੀ ਆ ਜਾਂ ਕੋਈ ਟੇਪ ਵਗੈਰਾ ਲਾਈ ਹੁੰਦੀ ਆ, ਕੋਈ ਦੱਸਿਆ ਹੁੰਦਾ ਵੀ ਅੱਗੇ ਡੇਂਜਰ ਖਤਰਾ ਰਸਤਾ।
ਹੂੰ ਹੂੰ
ਕਾਰਨ ਇਹ ਹੀ ਬਣੀ ਇਹਦਾ ਵਾਰ-ਵਾਰ। ਇੱਕ ਨਹੀਂ ਇੱਥੇ ਗੱਡੀਆਂ ਪਲਟੀਆਂ, ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਪਲਟ ਚੁੱਕੀਆਂ ਨੇ, ਪਤਾ ਨਹੀਂ ਕਿੰਨੀ ਸੌ ਬੰਦਾ ਮੇਰੇ ਸਾਹ ਤਕਰੀਬਨ ਵੈਸੇ ਸੱਟਣ ਫੱਟੜ ਹੋ ਚੁੱਕਿਆ।
ਲੱਗਦਾ ਕਈ ਵਾਰ ਅੱਗੇ ਧਰਨਾ ਵੀ ਇੱਕ ਦੋ ਵਾਰੀ ਦਿੱਤਾ ਗਿਆ ਹੈ। ਕੀ ਲੱਗ
ਧਰਨੇ ਧਰਨੇ ਲਾਉਣ ਦਾ ਕਾਰਨ ਇਹ ਹੀ ਹੁਣ ਫਿਰ ਰੱਖਿਆ ਗਿਆ ਧਰਨਾ ਦਸ ਤਰੀਕ ਦਾ।
ਹੂੰ
ਅੱਜ ਹੀ ਅੱਜ ਹੀ ਤੈਅ ਕੀਤਾ ਗਿਆ ਵੀ ਦਸ ਤਰੀਕ ਨੂੰ, ਦਸ ਫਰਵਰੀ ਨੂੰ ਧਰਨਾ ਲੱਗਣਾ ਹੈ, ਪੱਕਾ ਹੀ ਲਾਇਆ ਜਾਵੇ, ਰੋਡ ਨਾ ਬਣੇਗਾ ਤਾਂ।
ਹੂੰ
ਜਿੰਨਾ ਤੱਕ ਰੋਡ ਨਹੀਂ ਬਣਨਾ, ਧਰਨਾ ਨਹੀਂ ਪੱਟਿਆ ਜਾਏਗਾ ਬਿਲਕੁਲ ਹੀ।
ਅੱਛਾ।
ਏਜੰਟ ਸਾਹਿਬ ਨਾਲ ਗੱਲ ਗੱਲ ਇਹ ਹੀ ਹੋਈ ਆ ਵੀ ਧਰਨਾ ਪੱਕਾ ਹੀ ਲਾਉਣਾ, ਕਿਉਂਕਿ ਚਲੋ ਅੱਜ ਸਾਡੀ ਵਾਰੀ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਵਾਰੀ ਆ ਜਾਣੀ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਲੋਕਾਂ ਨੇ ਇੱਥੇ ਪਹੁੰਚਿਆ ਜਾਵੇ। ਪ੍ਰਸ਼ਾਸਨ ਨੂੰ ਹੁਣ ਜਗਾਉਣਾ ਪਏਗਾ, ਐ ਨਹੀਂ ਪ੍ਰਸ਼ਾਸਨ ਜਾਗਣ, ਹੁਣ ਜਗਾਉਣਾ ਪਏਗਾ ਪ੍ਰਸ਼ਾਸਨ ਨੂੰ, ਕਿਉਂ ਦੋ ਹਜ਼ਾਰ ਇੱਕੀ ਦੀ ਸੜਕ ਬਣੀ ਜਾਂਦੀ, ਅੱਜ ਬਣ ਗਈ, ਕੱਲ੍ਹ ਬਣ ਗਈ, ਵੈਸੇ ਤਿੰਨ ਸਾਲ ਲੰਘ ਚੱਲੇ ਆ।
ਹੂੰ ਕੀ ਨਾਮ ਕੀ ਵੀਰ ਦਾ?
ਮੇਰਾ ਨਾਮ ਬਲਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ, ਮੈਂ ਮੱਲਾਂ ਵਾਲੇ ਦਾ ਰਹਿਣ ਵਾਲਾ ਜੀ। ਮੈਂ ਸਵੇਰੇ ਸੁਬਾਹ ਆਪਣੇ ਫਾਦਰ ਸਾਹਿਬ ਨਾਲ ਫਿਰੋਜ਼ਪੁਰ ਜਾ ਰਿਹਾ ਸੀ। ਉਹਨਾਂ ਉਹ ਸਿਵਲ ਹਸਪੀਟਲ ਦੇ ਵਿੱਚ ਫਾਰਮੇਸੀ ਅਫਸਰ ਨੇ। ਉਹਨਾਂ ਕਿਸੇ ਮੀਟਿੰਗ ਦੇ ਦੌਰਾਨ ਚੰਡੀਗੜ੍ਹ ਜਾਣਾ ਸੀ, ਉਹਨਾਂ ਨੂੰ ਚੰਡੀਗੜ੍ਹ ਵਾਲੀ ਬੱਸ ਚੜਾਉਣ ਜਾ ਰਿਹਾ ਸੀਗਾ। ਸਵੇਰੇ ਧੁੰਦ ਸੀਗੀ, ਪਰ ਨਲਾਇਕੀ ਇਹ ਆ ਜੀ, ਇੱਧਰਲੇ ਪਾਸੋਂ ਤੁਸੀਂ ਵੇਖੋ ਸੜਕ ਕਿੱਡੀ ਚੌੜੀ ਆ, ਸਾਫ਼ ਆ, ਆਉਂਦਿਆਂ ਉਤਰਦਿਆਂ ਸਾਰ ਹੀ ਆ ਪੋਰਾ ਪਿਆ ਜੀ, ਠੀਕ ਆ, ਪੋਰਾ ਪਿਆ, ਇੱਧਰਲੇ ਪਾਸੇ ਮਿੱਟੀ ਦਾ ਢਿੱਗ ਲੱਗਾ, ਰੋੜਿਆਂ ਵਾਲਾ ਰਾਹ ਆ ਜੀ, ਠੀਕ ਆ। ਗਾਂ ਤੋਂ ਬਚਾਉਂਦੇ ਬਚਾਉਂਦੇ ਜਦੋਂ ਇਹਨੂੰ ਗਾਂ ਤੋਂ ਬਚਾਇਆ ਤੇ ਗਾਂ ਤੋਂ ਬਚਾ ਕੇ ਜਦੋਂ ਫਿਰ ਇਹਦੇ ਤੋਂ ਬਚਾਉਣ ਲੱਗਿਆ ਪੋਰੇ ਤੋਂ, ਗੱਡੀ ਘੁੰਮ ਗਈ, ਪੱਥਰ ਥੱਲੇ ਸੀਗਾ, ਪੱਥਰ ਕਰਕੇ ਘੁੰਮ ਗਈ ਤੇ ਗੱਡੀ ਸਿੱਧੀ ਨਹੀਂ ਹੋਈ, ਗੱਡੀ ਘੜੀਸਦੀ ਗਈ, ਜਾ ਕੇ ਰੁੱਖ 'ਚ ਵੱਜੀ। ਰੁੱਖ 'ਚ ਵੱਜਣ ਕਾਰਨ ਉਹ ਗੱਡੀ ਨੇ ਪਲਟੀ ਖਾਧੀ ਤੇ ਗੱਡੀ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋ ਗਈ।
ਤੇ
ਗੱਡੀ ਦੀ ਟੋਟਲ ਲੋਸ ਹੀ ਹੋ ਗਈ ਆ ਜੀ।
ਤੇ ਫਾਦਰ ਸਾਹਿਬ ਤੇ ਕਿਵੇਂ, ਠੀਕ ਨੇ ਵੈਸੇ?
ਹਾਂਜੀ, ਉਹਨਾਂ ਦੀ ਸਿਹਤ ਠੀਕ ਹੈ ਜੀ, ਸੱਟਾਂ ਤੋਂ ਜਾਨੀ ਨੁਕਸਾਨ ਤੋਂ ਬਚਾਇਆ ਥੋੜ੍ਹਾ ਜਿਹਾ।
ਹੂੰ। ਕੀ ਲੱਗਦਾ ਨਹੀਂ ਕਿ ਇਹ ਕਿਸ ਦੀ ਗਲਤੀ ਕਿ ਆਪਾਂ ਜੇ ਗੱਲ ਕਰੀਏ, ਲਗਾਤਾਰ ਸੜਕ ਤੇ ਕਾਫੀ ਸਮਾਂ ਹੋ ਗਿਆ।
ਇਹ ਜੀ ਵੇਖਿਆ ਜਾਵੇ ਤਾਂ ਹੁਣ ਇਹ ਰੋਡ ਵਾਲਿਆਂ ਦੀ ਗਲਤੀ ਆ ਸਿੱਧੀ। ਤੁਸੀਂ ਆਪ ਹਿਸਾਬ ਲਾ ਲਓ ਕਿ ਇੱਧਰਲੇ ਪਾਸੋਂ ਰੋਡ ਚੌੜਾ ਆ ਰਿਹਾ, ਇੱਥੇ ਆ ਕੇ ਬਿਲਕੁਲ ਹੀ ਸੁੰਗੜ ਗਿਆ। ਨਾ ਇਹਨਾਂ ਨੇ ਕੋਈ ਨਿਸ਼ਾਨ ਲਾਇਆ ਕਿ ਅੱਗੇ ਰਾਹ ਖਰਾਬ ਆ ਜਾਂ ਰਾਹ ਬਣ ਰਿਹਾ, ਕਿਸੇ ਤਰ੍ਹਾਂ ਦਾ ਕੋਈ ਬੋਰਡ ਨਹੀਂ ਲੱਗਾ ਜਾਂ ਇਹਦੇ ਤੇ ਕੋਈ ਲੱਗਾ ਹੋਵੇ ਕਿ ਅੱਗੇ ਵੀ ਪਤਾ ਲੱਗ ਜੇ, ਬੰਦਾ ਸਤਰਕ ਹੋ ਜਾਵੇ। ਧੁੰਦ ਦੇ ਦਿਨ ਆ, ਸਾਰਿਆਂ ਨੂੰ ਪਤਾ, ਇੰਨੀ ਕੋਈ ਇਹਨਾਂ ਦੀ ਲਾਪਰਵਾਹੀ ਬਹੁਤ ਬਹੁਤ ਵੱਡੀ ਲਾਪਰਵਾਹੀ ਆ।